ਦਰਸ਼ਨ ਦੀਦਾਰੇ ਸਾਲਾਨਾ ਜੋੜ ਮੇਲਾ ਸ੍ਰੀ ਬਾਬਾ ਬਕਾਲਾ ਸਾਹਿਬ ਪਾਤਸ਼ਾਹੀ ਨੌਵੀਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਉਹ ਪਾਵਨ ਸਥਾਨ, ਜਿੱਥੇ ਸਤਿਗੁਰੂ ਮਹਾਰਾਜ ਜੀ ਨੇ 26 ਸਾਲ 9 ਮਹੀਨੇ 13 ਦਿਨ ਮਹਾਨ ਤਪ ਕਰਕੇ ਇਸ ਧਰਤੀ ਦੇ ਕਿਣਕੇ ਕਿਣਕੇ ਨੂੰ ਪਵਿੱਤਰ ਕੀਤਾ ਹੈ। ਸੋ ਸਾਧ ਸੰਗਤ ਜੀ, ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਦਰਸ਼ਨ ਕਰੋ ਪਾਵਨ ਸਥਾਨ ਅਤੇ ਸਾਲਾਨਾ ਜੋੜ ਮੇਲੇ ਸੰਗਤਾਂ ਦੇ, ਦੁਕਾਨਦਾਰਾਂ ਦੇ, ਵੀਰਾਂ ਦੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਥਾਨ ਫੁੱਲਾਂ ਨਾਲ ਸੰਗਤਾਂ ਨੇ ਸਜਾਵਟ ਕੀਤੀ ਹੈ। ਬਹੁਤ ਸੋਹਣਾ ਦ੍ਰਿਸ਼ ਜਿਹੜਾ ਹੈ ਬਾਹਰ ਪਰਿਕਰਮਾ ਵਿੱਚ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਘਰ ਵਿਖੇ ਬਹੁਤ ਸੋਹਣੀ ਦੀਪਮਾਲਾ ਕਰਕੇ ਇਸ ਸ਼ੋਭਾ ਦੇ ਵਿੱਚ ਹੋਰ ਵਾਧਾ ਕੀਤਾ ਗਿਆ ਹੈ। ਪਾਵਨ ਸਥਾਨ ਭੋਰਾ ਸਾਹਿਬ, ਨੌ ਮੰਜ਼ਲੀ ਉਹ ਇਮਾਰਤ ਜਿਹੜੀ ਸਤਿਗੁਰੂ ਗੁਰੂ ਨੌਵੇਂ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਯਾਦ ਨੂੰ ਦਰਸਾਉਂਦੀ ਹੈ। ਦਰਬਾਰ ਸਾਹਿਬ ਸੁੰਦਰ ਸ਼ੋਭਾ ਪਾ ਰਿਹਾ ਹੈ। ਹਰਿਆ ਭਰਿਆ ਆਲਾ ਦੁਆਲਾ ਵਾਤਾਵਰਨ ਅਤੇ ਸੁੰਦਰ ਡਿਉਢੀ ਸਾਹਿਬ, ਜਿੱਥੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਆਪਣੀਆਂ ਪੂਰੀਆਂ ਰੀਝਾਂ ਲਾਹੀਆਂ। ਸਤਿਗੁਰੂ ਮਹਾਰਾਜ ਜੀ ਦੇ ਪਾਵਨ ਦਰਬਾਰ ਦੀ ਸ਼ੋਭਾ ਵੱਖਰੀ ਹੀ ਪ੍ਰਤੀਤ ਹੁੰਦੀ ਹੈ। ਘੁੰਮਦੀਆਂ ਹੋਈਆਂ ਲਾਈਟਾਂ, ਸੁੰਦਰ ਵੱਖ-ਵੱਖ ਰੰਗਾਂ ਵਿੱਚ ਜਗਮਗ ਜਗਮਗ ਕਰਦੀਆਂ ਹੋਈਆਂ ਲਾਈਟਾਂ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਸਥਾਨ ਦੀ ਸ਼ੋਭਾ ਵਿੱਚ ਵਾਧਾ ਕਰਦੀਆਂ ਨੇ। ਦੂਰੋਂ ਦੂਰੋਂ ਆ ਕੇ ਸੰਗਤਾਂ ਨੇ ਵੀਡੀਓ, ਫੋਟੋਆਂ ਆਦਿਕ ਲੈ ਕੇ ਆਪਣੇ ਮਨ ਦੀ ਖੁਸ਼ੀ ਨੂੰ ਦੁੱਗਣਾ ਕੀਤਾ ਹੈ। ਨੇੜੇ ਹੀ ਪਾਵਨ ਸਥਾਨ ਗੁਰਦੁਆਰਾ ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੀ ਯਾਦ ਨੂੰ ਦਰਸਾਉਂਦਾ ਹੋਇਆ, ਜਿੱਥੇ ਤਰਨਾ ਦਲ ਦੇ ਮਹਾਂਪੁਰਖ, ਮਿਸਲ ਸ਼ਹੀਦਾਂ ਤਰਨਾ ਦਲ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਜੀ ਸੁਭਾਇਮਾਨ, ਸੰਗਤਾਂ ਉਹਨਾਂ ਦੇ ਦਰਸ਼ਨ ਦੀਦਾਰੇ ਕਰਕੇ ਵੀ ਆਪਣਾ ਜਨਮ ਸਫਲ ਕਰ ਰਹੀਆਂ ਨੇ। ਪਾਵਨ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਸੰਗਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ 18, 19 ਅਤੇ 20 ਤਰੀਕ ਨੂੰ ਇੱਥੇ ਹਾਜ਼ਰ ਹੁੰਦੀਆਂ। ਇੱਥੇ ਹੀ ਜੋ ਆਮ ਲੋਕਾਂ ਵਾਸਤੇ ਜ਼ਰੂਰੀ ਮਠਿਆਈਆਂ ਅਤੇ ਹੋਰ ਦੁਕਾਨਾਂ, ਜੋ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਬਾਜ਼ਾਰ ਵਸਾਏ, ਉਸੇ ਹੀ ਲੜੀ ਦੇ ਵਿੱਚ ਇਹ ਦੁਕਾਨਦਾਰ ਵੀਰ ਵੀ ਦੂਰੋਂ ਦੂਰੋਂ ਆ ਕੇ ਸੰਗਤਾਂ ਵਾਸਤੇ ਬੇਅੰਤ ਮਿੱਠੇ ਪ੍ਰਸ਼ਾਦ, ਮਿੱਠੀਆਂ ਮਠਿਆਈਆਂ ਤਿਆਰ ਕਰਦੇ ਨੇ। ਬੇਸ਼ੱਕ ਇਹ ਮੁੱਲ ਵੇਚਦੇ ਨੇ, ਪਰ ਇਹ ਵੀ ਬੜਾ ਜ਼ਰੂਰੀ ਹੈ, ਬਾਜ਼ਾਰਾਂ ਤੋਂ ਬਿਨਾਂ ਮੇਲੇ ਦੀ ਸ਼ੋਭਾ ਜਿਹੜੀ ਹੈ ਉਹ ਅਧੂਰੀ ਰਹਿ ਜਾਂਦੀ ਹੈ। ਜਿੱਥੇ ਬੇਅੰਤ ਸੰਗਤਾਂ ਨੇ ਗੁਰੂ ਕੇ ਲੰਗਰ ਤਿਆਰ ਕਰਕੇ ਸੰਗਤਾਂ ਦੀ ਨਿਸ਼ਕਾਮ ਸੇਵਾ ਕੀਤੀ, ਉੱਥੇ ਹੀ ਇਹ ਹਲਵਾਈ ਵੀਰ ਆਪਣੀ ਕਿਰਤ ਕਮਾਈ ਕਰਦਿਆਂ ਬਾਜ਼ਾਰਾਂ ਦੀ ਸ਼ੋਭਾ ਨੂੰ ਵਧਾ ਰਹੇ ਨੇ। ਹਰੇਕ ਤਰ੍ਹਾਂ ਦੇ ਖਾਣ ਪੀਣ ਦੀਆਂ ਦੁਕਾਨਾਂ ਜਿਹੜੀਆਂ ਨੇ, ਬਹੁਤ ਵੱਡੀ ਗਿਣਤੀ ਵਿੱਚ ਇਸ ਮੇਲੇ ਦੇ ਵਿੱਚ ਲੱਗੀਆਂ ਨੇ। ਨਾਲ ਹੀ ਨਾਲ ਹੀ ਸੰਗਤ ਵਾਸਤੇ ਜੋ ਪੰਘੂੜੇ, ਝੂਟੇ, ਬੱਚਿਆਂ ਦੀ ਖੁਸ਼ੀ ਵਾਸਤੇ ਇਹ ਗੁਰੂ ਕੇ ਲੰਗਰ ਅਤੇ ਹੋਰ ਤਰ੍ਹਾਂ ਤਰ੍ਹਾਂ ਦੇ ਪ੍ਰਸ਼ਾਦ, ਤਰ੍ਹਾਂ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਨੇ, ਉਹ ਗੁਰਮੁਖ ਪਿਆਰਿਓ ਲੱਗੀਆਂ ਨੇ। ਬਾਜ਼ਾਰ ਸਜੇ ਨੇ। ਆਏ ਹੋਏ ਲੋਕ ਜਿੱਥੇ ਗੁਰੂ ਸਾਹਿਬ ਜੀ ਦਾ ਦਰਸ਼ਨ ਕਰਦੇ, ਲੰਗਰ ਛਕਦੇ, ਉੱਥੇ ਇਹਨਾਂ ਦੁਕਾਨਾਂ ਦੇ ਉੱਤੇ ਵੀ ਉਹ ਖਰੀਦੋ ਫਰੋਖਤ ਕਰਕੇ ਜੋ ਆਪਣੀ ਖੁਸ਼ੀ ਵਿੱਚ ਵਾਧਾ ਕਰਦੇ ਨੇ। ਬਾਜ਼ਾਰ ਦੇ ਵਿੱਚ ਬੇਅੰਤ ਵੀਰਾਂ ਵੱਲੋਂ ਜਲ ਦੇ ਲੰਗਰ ਜਿਹੜੇ ਸੀ, ਉਹ ਲਾ ਕੇ ਸੰਗਤ ਦੀਆਂ ਸੇਵਾਵਾਂ ਕੀਤੀਆਂ ਗਈਆਂ ਅਤੇ ਲੋਹਗੜ੍ਹ ਸਾਹਿਬ ਵਾਲੇ, ਅਨੰਦਪੁਰ ਸਾਹਿਬ ਵਾਲੇ ਮਹਾਂਪੁਰਖਾਂ ਵੱਲੋਂ ਜੋ ਹਰ ਸਾਲ ਹੀ ਲੰਗਰ ਲਾਏ ਜਾਂਦੇ ਨੇ, ਉਹ ਲੰਗਰ ਵੀ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀ ਭਰ ਕੇ ਛਕ ਰਹੀਆਂ ਨੇ। ਇਹ ਲੰਗਰ ਹਰ ਸਾਲ ਹੀ ਆਈ ਹੋਈ ਸੰਗਤ ਦੀ ਖਿੱਚ ਦਾ ਪ੍ਰਤੀਕ ਹੁੰਦੇ ਨੇ। ਬੇਅੰਤ ਤਰ੍ਹਾਂ ਤਰ੍ਹਾਂ ਦੇ ਭੋਜਨ ਪ੍ਰਸ਼ਾਦ ਇਹਨਾਂ ਪਾਵਨ ਲੰਗਰਾਂ ਦੇ ਵਿੱਚ ਕਿਲ੍ਹਾ ਆਨੰਦਗੜ੍ਹ ਸਾਹਿਬ, ਅਨੰਦਪੁਰ ਸਾਹਿਬ ਵਾਲੇ ਮਹਾਂਪੁਰਖ ਲਾ ਕੇ ਸੰਗਤਾਂ ਦੀਆਂ ਵੱਡੀਆਂ ਸੇਵਾਵਾਂ ਕਰਦੇ ਹਨ। ਇਸ ਦੇ ਨਾਲ ਹੀ ਗੁਰਮੁਖ ਪਿਆਰਿਓ, ਸੰਗਤਾਂ ਦੇ ਹੜ੍ਹ ਆਏ ਨੇ ਇਸ ਵਾਰ ਬਾਬਾ ਬਕਾਲਾ ਸਾਹਿਬ ਦੇ ਮੇਲੇ ਵਿੱਚ। ਸੋ ਇਹ ਵੀ ਸਾਨੂੰ ਖੁਸ਼ੀਆਂ ਦੇ ਨਾਲ ਨਾਲ ਪ੍ਰਤੀਤ ਹੋਣਾ ਚਾਹੀਦਾ ਕਿ ਸਾਡੇ ਵਿੱਚ ਗੁਰਸਿੱਖੀ ਭਾਵਨਾ ਜਿਹੜੀ ਹੈ, ਉਹ ਘਟ ਰਹੀ ਹੈ ਦਿਨੋਂ ਦਿਨ। ਗੁਰਸਿੱਖ ਨੌਜਵਾਨ ਬਹੁਤ ਘੱਟ ਵੇਖਣ ਨੂੰ ਮਿਲੇ। ਇਹ ਸਾਡੇ ਮਨਾਂ ਵਿੱਚ ਜੋ ਗੰਢ ਹੈ ਕੋਈ, ਇਹ ਖੁੱਲ੍ਹ ਜਾਣੀ ਚਾਹੀਦੀ ਹੈ ਕਿ ਜਿਤਨਾ ਸਮਾਂ ਅਸੀਂ ਗੁਰੂ ਦੀ ਸਿੱਖੀ ਨਹੀਂ ਧਾਰਨ ਕਰਦੇ, ਸਾਡੀ ਪੰਜਾਬੀਅਤ, ਸਾਡੀ ਭਾਸ਼ਾ, ਸਾਡਾ ਪੰਜਾਬ ਇਹ ਬਚ ਨਹੀਂ ਸਕਦਾ। ਸੋ ਵੀਰੋ, ਜ਼ਰੂਰ ਹੀ, ਕਿਉਂਕਿ ਇਹਨਾਂ ਮੇਲਿਆਂ ਦੇ ਵਿੱਚ ਜਿੱਥੇ ਸਾਡੇ ਪੰਜਾਬੀ ਵੀਰ ਹੀ ਕਮਾਈ ਕਰਦੇ ਦੇਖਣੇ, ਸਾਡੇ ਵਿੱਚ ਪ੍ਰਚੰਡ ਹੋਣੀ ਚਾਹੀਦੀ ਹੈ।
ਕਿਰਤ ਭਾਵਨਾ
ਸੋ ਵੀਰੋ, Sikh jiwan jach ਬਾਬਾ ਬਕਾਲਾ ਰਜਿਸਟਰਡ ਪੰਜਾਬ ਦੀ ਇਹ ਸ਼ਰਧਾ ਭਰੀ ਭੇਂਟ, ਇਸ ਵਿੱਚ ਬੇਨਤੀ ਵੀ ਕੀਤੀ ਜਾ ਰਹੀ ਹੈ ਕਿ ਗੁਰਸਿੱਖ ਬਣੀਏ, ਗੁਰੂ ਸਾਹਿਬ ਦੀ ਗੁਰਬਾਣੀ, ਗੁਰੂ ਸਾਹਿਬ ਜੀ ਦੇ ਗੁਰਮਤਿ ਸਿਧਾਂਤ ਨੂੰ ਮਨ ਵਿੱਚ ਦ੍ਰਿੜ ਕਰਕੇ ਆਪਣੇ ਸਿੱਖ ਧਰਮ ਦੇ ਵਿੱਚ ਵਾਧਾ ਕਰਨ ਦੇ ਯਤਨਾਂ ਨੂੰ ਅੱਗੇ ਲਿਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।